ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਅੱਜ ਤਰੀਕ ਹੈਗੀ ਆ 6, 10ਵਾਂ ਮਹੀਨਾ 2025। ਆਪਾਂ ਖੜ੍ਹੇ ਆਂ ਘੁੱਲੇ ਵਾਲੇ। ਆ ਵੇਖ ਸਕਦੇ ਤੁਸੀਂ ਘੁੱਲੇ ਵਾਲੇ ਬੰਨ੍ਹ ਤੇ ਜਿੱਥੇ ਬਹੁਤ ਵੱਡੀ ਢਾਹ ਲੱਗੀ ਰਹੀ ਆ, ਉੱਥੇ ਸੰਗਤ ਨੇ ਬਹੁਤ ਸੇਵਾ ਕਰਕੇ ਬੰਨ੍ਹ ਮਸਾਂ ਬਚਾਇਆ ਸੀ। ਤੇ ਅੱਜ ਰਾਤ ਦਾ ਜਿਹੜਾ 5 ਤਰੀਕ ਦਾ ਰਾਤ ਦਾ ਪਾਣੀ ਵਧਣ ਦੇ ਕਾਰਨ ਫੇਰ ਜਿਹੜੀ ਆ ਸੱਟ ਬੜੀ ਤੇਜ਼ ਆ ਪਾਣੀ ਦੀ। ਇਸ ਕਿਆ ਵੇਖ ਲਓ ਵੀ ਆਹ ਮਲੜਾ ਜਿਹੜਾ ਸਾਰਾ ਖੋਰ ਕੇ ਲੈ ਗਿਆ। ਤੇ ਸਾਰੀ ਸੰਗਤ ਨੂੰ ਅਪੀਲ ਆ ਵੀ ਹੱਥ ਜੋੜ ਕੇ ਬੇਨਤੀ ਵੀ ਤਗੜੇ ਹੋ ਕੇ ਆਪਾਂ ਇੱਥੇ ਗੌਰ ਕਰੀਏ ਤੇ ਫਿਰ ਹੀ ਆਪਾਂ ਬਚ ਸਕਦੇ ਹਾਂ, ਕਿਉਂਕਿ ਬਹੁਤ ਵੱਡਾ ਨੁਕਸਾਨ ਆ। ਪਾਣੀ ਤੇ ਬਹੁਤ ਜ਼ਿਆਦਾ ਸਪੀਡ ਆ। ਦੇਖ ਸਕਦੇ ਹੋ। ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਆ, ਵੱਧ ਚੜ੍ਹ ਕੇ ਇੱਥੇ ਸੰਗਤਾਂ ਪਹੁੰਚੋ, ਕਿਉਂਕਿ ਆਪਾਂ ਇਹਨੂੰ ਬਚਾ ਸਕੀਏ। ਆਹ ਜਿਹੜੀ ਬੇਰੀ ਆ, 15-20 ਮਿੰਟਾਂ ਦੇ ਵਿੱਚ ਆ ਜਿਹੜੀ ਇਹਨੇ ਸੁੱਟ ਦੇਣੀ ਆ ਵੱਢ ਕੇ। ਉਹ ਸਾਰੇ ਇਲਾਕੇ ਨੂੰ, ਸਾਰੇ ਹੀ ਕਿਸਾਨਾਂ ਨੂੰ ਬੇਨਤੀ ਆ ਵੀ ਤਗੜੇ ਹੋ ਕੇ ਆਪਾਂ ਇਹਦਾ ਬਚਾਈਏ ਇਹਨੂੰ। ਮੋਰਚਾ ਜਿਹੜਾ ਵਾ ਬਹੁਤ ਵੱਡਾ ਵਾ, ਪਾਣੀ ਦੀ ਸਪੀਡ ਬਹੁਤ ਜ਼ਿਆਦਾ ਆ, 1.5 ਲੱਖ ਦੇ ਕਰੀਬ ਜਿਹੜਾ ਪਾਣੀ ਆ ਉਹ ਇਹਨਾਂ ਰਿਲੀਜ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ।